ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਕੁਲਵਿੰਦਰ ਮਾਹੀ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਬਿਨਾਂ ਸੋਚੇ ਸਮਝੇ ਮੋਬਾਈਲ ਦੇ ਦਿੰਦੇ ਹੋ ਜਾਂ ਫਿਰ ਤੁਹਾਡੇ ਬੱਚੇ ਜ਼ਿਆਦਾ ਸਮਾਂ ਮੋਬਾਈਲ ਫੋਨਾਂ ਦੇ ਉੱਤੇ ਬਿਤਾਉਂਦੇ ਨੇ, ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਇੱਕ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਬਲਾਸਟ ਹੋ ਗਿਆ ਹੈ। ਸੰਗ ਢੇਸੀਆਂ ਦੀ ਖਬਰ ਹੈ ਔਰ ਪਰਿਵਾਰ ਦਾ ਦਸ ਸਾਲ ਦਾ ਬੱਚਾ ਜੋ ਕਿ ਫੋਨ ਚਲਾ ਰਿਹਾ ਸੀ, ਬਾਥਰੂਮ ਦੇ ਵਿੱਚ ਫੋਨ ਲੈ ਕੇ ਚਲਾ ਜਾਂਦਾ ਹੈ ਔਰ ਉਸੇ ਦੌਰਾਨ ਉਸ ਦੇ ਹੱਥ ਦੇ ਵਿੱਚ ਫੋਨ ਬਲਾਸਟ ਹੋ ਜਾਂਦਾ ਹੈ। ਇੱਕ ਬੰਬ ਦੇ ਵਾਲੇ ਵਾਂਗ ਇਹ ਧਮਾਕਾ ਹੁੰਦਾ ਹੈ, ਜਿਸ ਨੂੰ ਸੁਣ ਕੇ ਉਸ ਦੀ ਮਾਂ ਭੱਜੀ ਆਉਂਦੀ ਹੈ ਔਰ ਬੱਚਾ ਚੀਕਾਂ ਮਾਰਦਾ ਹੋਇਆ ਬਾਥਰੂਮ ਦੇ ਵਿੱਚੋਂ ਬਾਹਰ ਨਿਕਲਦਾ ਹੈ ਔਰ ਜਦੋਂ ਮਾਂ ਜਾ ਕੇ ਦੇਖਦੀ ਹੈ ਤਾਂ ਉੱਥੇ ਫੋਨ ਪੂਰੇ ਤਰੀਕੇ ਦੇ ਨਾਲ ਸੜ ਕੇ ਰਾਖ ਹੋ ਚੁੱਕਾ ਸੀ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਹਾਲ ਫੋਨ ਦਾ ਹੋਇਆ ਹੈ ਔਰ ਦੂਸਰੇ ਪਾਸੇ ਬੱਚੇ ਦੇ ਹੱਥ ਦੇ ਉੱਤੇ ਵੀ ਜ਼ਖਮ ਹੋ ਗਏ ਨੇ। ਤਾਂ ਇਹ ਬੇਹੱਦ ਵੱਡੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਬੱਚੇ ਮੋਬਾਈਲ ਦਾ ਇਸਤੇਮਾਲ ਕਰਦੇ ਨੇ ਤਾਂ ਮਾਪੇ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਦੇ ਦਿੰਦੇ ਨੇ। ਬੱਚਿਆਂ ਦੇ ਵੱਲੋਂ ਜਿੱਦ ਕੀਤੀ ਜਾਂਦੀ ਹੈ ਔਰ ਉਸ ਜਿੱਦ ਨੂੰ ਪੁਗਾਉਣ ਦੇ ਲਈ ਉਹ ਜਿੱਦ ਵੀ ਕਰਦੇ ਨੇ ਔਰ ਬਾਅਦ ਦੇ ਵਿੱਚ ਰੋਣਾ ਵੀ ਸ਼ੁਰੂ ਕਰ ਦਿੰਦੇ ਨੇ ਔਰ ਕਈ ਵਾਰ ਮਾਪੇ ਵੀ ਪਿਘਲ ਜਾਂਦੇ ਨੇ, ਉਹਨਾਂ ਦੇ ਵੱਲੋਂ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੜਾ ਦਿੱਤੇ ਜਾਂਦੇ ਨੇ। ਕਈ ਵਾਰ ਬੱਚਿਆਂ ਦੇ ਵੱਲੋਂ ਜਿੱਦ ਕੀਤੀ ਜਾਂਦੀ ਹੈ ਕਿ ਜੇਕਰ ਮੋਬਾਈਲ ਨਾ ਦਿੱਤਾ ਤਾਂ ਅਸੀਂ ਰੋਟੀ ਨਹੀਂ ਖਾਵਾਂਗੇ, ਮੋਬਾਈਲ ਨਾ ਦਿੱਤਾ ਤਾਂ ਆਹ ਕੰਮ ਨਹੀਂ ਕਰਾਂਗੇ। ਤਾਂ ਆਪਣੇ ਕੰਮ ਕਰਵਾਉਣ ਲਈ ਵੀ ਮਾਪੇ ਕਈ ਵਾਰ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਦੇ ਦਿੰਦੇ ਨੇ। ਤਾਂ ਕਈ ਵਾਰ ਇਹ ਲੱਤ ਜਿਹੜੀ ਹੈ ਉਹ ਇੰਨੀ ਜ਼ਿਆਦਾ ਇਹ ਆਦਤ ਵੱਧ ਜਾਂਦੀ ਹੈ ਕਿ ਬੱਚੇ ਹਰ ਜਗ੍ਹਾ ਮੋਬਾਈਲ ਫੋਨ ਆਪਣੇ ਹੱਥਾਂ ਦੇ ਵਿੱਚ ਲੈ ਕੇ ਜਾਂਦੇ ਨੇ। ਚਾਹੇ ਬਾਥਰੂਮ ਜਾਣਾ ਹੋਵੇ ਤਾਂ ਬਾਥਰੂਮ ਦੇ ਵਿੱਚ ਘੰਟਾ ਘੰਟਾ ਲੋਕਾਂ ਦੇ ਵੱਲੋਂ ਫੋਨ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਇਹ ਬੱਚਾ ਬਾਥਰੂਮ ਦੇ ਵਿੱਚ ਫੋਨ ਲੈ ਕੇ ਗਿਆ ਸੀ ਔਰ ਉਸੇ ਦੌਰਾਨ ਉਸਦੇ ਫੋਨ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਬਲਾਸਟ ਹੁੰਦਾ ਹੈ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਤਰੀਕੇ ਨਾਲ ਉਸਦਾ ਕਵਰ ਵੀ ਸੜ ਚੁੱਕਾ ਹੈ, ਫੋਨ ਪੂਰਾ ਸੜ ਚੁੱਕਾ ਹੈ ਔਰ ਬੱਚੇ ਦੇ ਹੱਥ ਦੇ ਉੱਤੇ ਵੀ ਜ਼ਖਮ ਹੋ ਗਏ ਨੇ। ਤਾਂ ਕਿੰਨਾ ਇਹ ਖਤਰਨਾਕ ਧਮਾਕਾ ਹੋਇਆ ਹੋਵੇਗਾ, ਕਿਉਂਕਿ ਫੋਨ ਚਲਾਉਂਦੇ ਹੋਏ ਕਈ ਵਾਰ ਸਾਨੂੰ ਵੀ ਲੱਗਦਾ ਹੈ ਕਿ ਫੋਨ ਗਰਮ ਹੋ ਚੁੱਕਾ ਹੈ, ਪਰ ਅਸੀਂ ਫਿਰ ਵੀ ਸਕਰੋਲਿੰਗ ਕਰਨਾ ਨਹੀਂ ਛੱਡਦੇ, ਫਿਰ ਵੀ ਰੀਲਾਂ ਦੇਖਣੀਆਂ ਨਹੀਂ ਛੱਡਦੇ ਔਰ ਬਾਰ-ਬਾਰ ਫੋਨ ਦਾ ਇਸਤੇਮਾਲ ਲਗਾਤਾਰ ਕਰਦੇ ਰਹਿੰਦੇ ਹਾਂ। ਤਾਂ ਜਦੋਂ ਇਸ ਤਰੀਕੇ ਦੇ ਨਾਲ ਕਈ ਵਾਰ ਸੰਕੇਤ ਵੀ ਮਿਲਦੇ ਨੇ, ਜਦੋਂ ਫੋਨ ਗਰਮ ਹੋ ਚੁੱਕਾ ਹੈ ਤਾਂ ਉਸ ਨੂੰ ਰੱਖ ਦੇਣਾ ਚਾਹੀਦਾ ਹੈ ਜਾਂ ਫਿਰ ਵੇਟ ਕਰਨੀ ਚਾਹੀਦੀ ਹੈ। ਤਾਂ ਪਰ ਲੋਕ ਇਹਦਾ ਬਿਲਕੁਲ ਵੀ ਇੰਤਜ਼ਾਰ ਨਹੀਂ ਕਰਦੇ ਔਰ ਲਗਾਤਾਰ ਫੋਨ ਇਸਤੇਮਾਲ ਕਰਦੇ ਰਹਿੰਦੇ ਨੇ। ਕਈ ਵਾਰ ਰੀਲਾਂ ਦੇ ਵਿੱਚ ਇੰਨੇ ਖੁੱਭ ਜਾਂਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੇ ਹੱਥ 'ਚ ਫੜੀ ਇਹ ਡਿਵਾਈਸ ਕਦੋਂ ਇੰਨੀ ਗਰਮ ਹੋ ਗਈ ਕਿ ਬਲਾਸਟ ਹੋਣ ਦੀ ਕਗਾਰ ਤੇ ਪਹੁੰਚ ਗਈ। ਤਾਂ ਇੱਕ ਤਰੀਕੇ ਦੇ ਨਾਲ ਇਹ ਮੋਬਾਈਲ ਫੋਨ ਸਾਡੀਆਂ ਜੇਬਾਂ ਦੇ ਵਿੱਚ ਪਏ ਬੰਬ ਨੇ ਜਿਹੜੇ ਕਿਸੇ ਵੇਲੇ ਵੀ ਫਟ ਸਕਦੇ ਨੇ। ਖਾਸ ਤੌਰ ਤੇ ਇਹਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹਦੀ ਬੈਟਰੀ ਚਾਰਜ ਕਰਨੀ ਚਾਹੀਦੀ ਹੈ ਜਾਂ ਫਿਰ ਕਿੰਨਾ ਕੁ ਇਸਤੇਮਾਲ ਕਰਨਾ ਚਾਹੀਦਾ ਹੈ, ਕਿੰਨਾ ਗੈਪ ਪਾਉਣਾ ਚਾਹੀਦਾ ਹੈ। ਤਾਂ ਹੋ ਸਕੇ ਤਾਂ ਜ਼ਿਆਦਾ ਤੋਂ ਜ਼ਿਆਦਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਫੋਨ ਤੋਂ। ਜਦੋਂ ਫੋਨ ਦੀ ਜ਼ਰੂਰਤ ਹੋਵੇ ਉਦੋਂ ਹੀ ਇਸ ਦਾ ਇਸਤੇਮਾਲ ਕੀਤਾ ਜਾਣਾ ਚਾਹੀਦਾ ਹੈ। ਔਰ ਖਾਸ ਤੌਰ ਤੇ ਇਹ ਜਿਹੜਾ ਬਾਥਰੂਮ ਦੇ ਵਿੱਚ ਫੋਨ ਲੈ ਕੇ ਜਾਂਦੇ ਨੇ, ਤਾਂ ਇਸ ਨੂੰ ਲੈ ਕੇ ਕਈ ਰਿਸਰਚਾਂ ਸਾਹਮਣੇ ਆਈਆਂ ਕਿ ਕਿਸ ਤਰੀਕੇ ਦੇ ਨਾਲ ਪੂਰਾ ਧਿਆਨ ਜਦੋਂ ਤੁਸੀਂ ਬਾਥਰੂਮ ਦੇ ਵਿੱਚ ਫੋਨ ਲੈ ਕੇ ਜਾਂਦੇ ਹੋ ਤਾਂ ਫੋਨ ਦੇ ਉੱਤੇ ਲਗਾ ਦਿੰਦੇ ਹੋ ਔਰ ਰੀਲਾਂ ਸਕਰੋਲ ਕਰਨ ਤੇ ਲਗਾ ਦਿੰਦੇ ਹੋ, ਤਾਂ ਕਾਫੀ ਸਮਾਂ ਤੁਸੀਂ ਬਾਥਰੂਮ ਦੇ ਵਿੱਚ ਵੀ ਆਪਣਾ ਖਰਾਬ ਕਰਦੇ ਹੋ। ਪਰ ਇਹ ਦੂਸਰੇ ਪਾਸੇ ਜੇਕਰ ਇਸ ਤਰੀਕੇ ਨਾਲ ਬਲਾਸਟ ਹੋ ਜਾਵੇ ਤਾਂ ਫਿਰ ਵੱਡਾ ਨੁਕਸਾਨ ਵੀ ਹੋ ਸਕਦਾ ਹੈ, ਜਿਸ ਤਰੀਕੇ ਦੇ ਨਾਲ ਦਸ ਸਾਲ ਦੇ ਬੱਚੇ ਦਾ ਹੱਥ ਸੜ ਗਿਆ ਔਰ ਪਰਿਵਾਰ ਦਾ ਕਹਿਣਾ ਹੈ ਕਿ ਵੱਡਾ ਹਾਦਸਾ ਹੋ ਸਕਦਾ ਸੀ। ਸ਼ੁਕਰ ਹੈ ਕਿ ਉਹਨਾਂ ਦੇ ਜਿਹੜੇ ਬੱਚੇ ਦੀ ਜਾਨ ਬਚ ਗਈ ਜਾਂ ਉਹਨਾਂ ਦੇ ਬੱਚੇ ਦਾ ਹੱਥ ਇੰਨਾ ਜ਼ਿਆਦਾ ਨੁਕਸਾਨਿਆ ਨਹੀਂ ਗਿਆ। ਹਾਲਾਂਕਿ ਹੱਥ ਤੇ ਕੁਝ ਛਾਲੇ ਜ਼ਰੂਰ ਹੋਏ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਸ਼ੁਕਰ ਹੈ ਕਿ ਬੱਚਾ ਸਾਡਾ ਸਹੀ ਸਲਾਮਤ ਹੈ, ਕਿਉਂਕਿ ਜਦੋਂ ਇਸ ਤਰੀਕੇ ਦਾ ਹਾਦਸਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਹੀ ਪਰਿਵਾਰ ਜਾਗਦਾ ਹੈ, ਉਸ ਤੋਂ ਬਾਅਦ ਹੀ ਉਹਨਾਂ ਨੂੰ ਲੱਗਦਾ ਹੈ ਕਿ ਫੋਨ ਨਹੀਂ ਦੇਣਾ ਚਾਹੀਦਾ ਸੀ ਜਾਂ ਫਿਰ ਸਮਝਾ ਦੇਣਾ ਚਾਹੀਦਾ ਸੀ ਜਾਂ ਪਹਿਲਾਂ ਹੀ ਇਸ ਤਰੀਕੇ ਦੀ ਆਦਤ ਕੋਈ ਨਹੀਂ ਪਾਉਣੀ ਚਾਹੀਦੀ ਸੀ। ਤਾਂ ਇਹ ਤਸਵੀਰਾਂ ਸੰਗ ਢੇਸੀਆਂ ਦੀਆਂ ਨੇ, ਜਿੱਥੇ ਇੱਕ ਬੱਚੇ ਦੇ ਹੱਥਾਂ ਦੇ ਵਿੱਚ ਫੋਨ ਬਲਾਸਟ ਹੋ ਗਿਆ ਔਰ ਬਾਥਰੂਮ ਦੇ ਵਿੱਚ ਫੋਨ ਲੈ ਕੇ ਗਿਆ ਸੀ। ਜਦੋਂ ਬਾਥਰੂਮ ਦੇ ਵਿੱਚ ਫੋਨ ਚਲਾ ਰਿਹਾ ਸੀ ਤਾਂ ਬੇਹੱਦ ਗਰਮ ਹੋ ਜਾਂਦਾ ਫੋਨ ਔਰ ਅਚਾਨਕ ਇਸ ਦੇ ਵਿੱਚ ਬਲਾਸਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਚੀਕਾਂ ਮਾਰਦਾ ਬਾਥਰੂਮ ਚੋਂ ਬਾਹਰ ਆਉਂਦਾ ਹੈ ਔਰ ਪਰਿਵਾਰ ਵੱਲੋਂ ਤੁਰੰਤ ਇਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਕਰਕੇ ਛੁੱਟੀ ਦੇ ਦਿੱਤੀ ਗਈ ਹੈ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਬੰਬ ਲੈ ਕੇ ਘੁੰਮ ਰਹੇ ਹਾਂ ਔਰ ਇਹ ਬੰਬ ਅਸੀਂ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਵੀ ਦੇ ਦਿੱਤੇ ਨੇ। ਪੂਰੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਬੱਚੇ ਦੇ ਪਿਤਾ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਛੋਟੇ ਯਾਦਵ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਹੈ ਸੰਗ ਢੇਸੀਆਂ ਜੀ। ਮੈਂ ਹਲਵਾਈ ਦਾ ਕੰਮ ਕਰਦਾ ਜੀ।
ਕੀ?
ਤੇ ਬੱਚਾ ਫੋਨ ਲੈ ਕੇ ਬਾਥਰੂਮ 'ਚ ਗਿਆ ਜੀ। ਮੈਂ ਘਰ ਹੈ ਨਹੀਂ ਸੀ, ਮੈਂ ਕੰਮ ਤੇ ਗਿਆ ਸੀ ਤੇ ਫੋਨ 'ਚ ਅੱਗ ਲੱਗ ਗਈ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਪੇ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜਾ ਬਚਾਅ ਹੋ ਗਿਆ, ਵੀ ਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ ਰੱਖਣ ਜੀ। ਬਸ ਇਹੀ ਜੀ ਮੇਰੀ ਬੇਨਤੀ ਆ। ਹੋਰ ਜੀ ਬਸ ਠੀਕ ਹੈ ਜੀ।